ਦੀ ਪ੍ਰੈਸ ਕਾਨਫਰੰਸ ਹੈਗੀ ਹੈ ਜੀ ਮਕਦਮਾ ਨੰਬਰ 36 19 2 19424 ਦੇ ਤਹਿਤ ਇਹਦੇ ਅੰਡਰ ਸੈਕਸ਼ਨ ਹੈ 379 ਬੀ 2 ਤੇ 34 ਆਈਪੀਸੀ ਥਾਣਾ ਮੁਕੰਪੂਰਾ ਦਾ ਜੀ ਇਹਦਾ ਬੇਸਿਕਲੀ ਹੈਗਾ ਜੀ ਇੱਕ 18-19 ਰਾਤ ਦੀ ਇੰਟਰਵੀਨਿੰਗ ਨਾਈਟ ਨੂੰ ਮਾਨ ਸਿੰਘ ਇੱਕ ਟੈਕਸੀ ਡਰਾਈਵਰ ਹੈਗਾ ਜਿਹੜਾ ਮਾਨ ਸਿੰਘ ਟਰਾਂਸਪੋਰਟ ਟੈਕਸੀ ਦਾ ਡਰਾਈਵਰ ਹੈਗਾ ਉਹਦਾ ਨਾਮ ਵੀ ਮਾਨ ਸਿੰਘ ਹੈ ਜਿਹੜਾ ਡਰਾਈਵਰ ਹੈ ਉਹ ਆਪਣਾ ਉਥੇ ਸੁੱਤਾ ਸੀ ਪੰਜ ਪੀਰ ਦੇ ਲਾਗੇ ਟਿੰਗਰਾ ਕੰਪਲੈਕਸ ਦੇ ਲਾਗੇ ਆਪਣੀ ਗੱਡੀ ਲਾ ਕੇ ਸਵੇਰ 8 ਵਜੇ ਉਹ ਗੱਡੀ ਦੇ ਵਿੱਚ ਹੀ ਸੁੱਤਾ ਸੀ ਤੇ ਰਾਤੀ अराउंड ਸਵਾ 12 ਵਜੇ ਇੱਕ ਕੁੜੀ ਆਈ ਜਿਹਦਾ ਨਾਮ ਸੰਜੋ ਪਤਾ ਚੱਲਿਆ ਉਹ ਹੈਗਾ ਪੂਜਾ ਦਿੱਲੀ ਵਾਲੀ ਉਹਨੇ ਆ ਕੇ ਪੈਸੇ ਮੰਗੇ ਪਹਿਲਾਂ 200 ਰੁਪਏ ਮੰਗਿਆ ਫਿਰ ਉਹ ਮਨਾ ਕਰਤਾ ਫਿਰ ਉਹਨੇ 100 ਰੁਪਏ ਮੰਗਿਆ ਤੇ ਉਹ ਵੀ ਜਦੋਂ ਮਨਾ ਕਰਤਾ ਤੇ ਉੰਨੀ ਦੇਰ ਵਿੱਚ ਚਾਰ ਮੁੰਡੇ ਆਏ ਇੱਕ ਕਾਲੀ ਥਾਰ ਦੇ ਵਿੱਚ ਤੇ ਉਹਨਾਂ ਨੇ ਆਕੇ ਕਾਰ ਦੀ ਚਾਬੀ ਕੱਢ ਲਈ ਤੇ ਕਾਰ ਉਹ ਨਹੀਂ ਦੇ ਤੱਕ ਖੁੱਲ ਗਈ ਤੇ ਜਦੋਂ ਫਿਰ ਇਹਨੂੰ ਕਾਰ ਦੇ ਵਿੱਚ ਹੀ ਬਿਠਾ ਕੇ ਤੇ ਅੱਗੇ ਪਿੱਛੇ ਉਹਨਾਂ ਨੇ ਥਾਰ ਲਈ ਨਾਲ ਦੋ ਬੰਦੇ ਵਿੱਚ ਬੈਠੇ ਤੇ ਅੱਗੇ ਲੈ ਕੇ ਆਪਣਾ ਮਾਨਾ ਵਾਲਾ ਏਰੀਆ ਜਾ ਕੇ ਮਾਨ ਸਿੰਘ ਜਿਹੜਾ ਟੈਕਸੀ ਡਰਾਈਵਰ ਸੀਗਾ ਉਹਨੂੰ ਉਤਾਰਤਾ ਉਸ ਤੋਂ ਬਾਅਦ ਆਪਣਾ 19 ਤਰੀਕ ਨੂੰ ਸਵੇਰੇ ਪਰਚਾ ਦਰਜ ਹੋ ਗਿਆ ਮੋਹਕੰਪੁਰਾ ਥਾਣਾ ਤੇ ਐਸਐਚਓ ਸਾਹਿਬ اےਸੀਪੀ ਸਾਹਿਬ ਤੇ ਏਡੀਐਸ ਵੀ ਸਾਹਿਬ ਨੇ ਸਵਿਫਟਲੀ ਆਕੀਤਾ ਸੀਪੀ ਸਾਹਿਬ ਸ਼੍ਰੀ ਗੁਰਪ੍ਰੀਤ ਸਿੰਘ ਪੁੱਲਰ ਉਹਨਾਂ ਦੇ ਦਿਸ਼ਾ ਨਿਰਦੇਸ਼ ਏ ਤੇ ਇਹਨਾਂ ਨੇ 21 ਤਰੀਕ ਨੂੰ ਅ ਪੰਜ ਦੋਸ਼ੀਆਂ ਵਿੱਚੋਂ ਸਾਹਿਲਦੀਪ ਸਿੰਘ ਫੜ ਲਿਆ ਉਹਦੀ ਉਮਰ ਹੈ ਅਰਾਊਂਡ 19 ਸਾਲ ਤੇ ਉਸ ਤੋਂ ਬਾਅਦ ਇਹਨਾਂ ਨੇ ਅ ਇਨਵੈਸਟੀਗੇਟ ਕੀਤਾ ਕੇਸ ਤੇ ਇਨਵੈਸਟੀਗੇਟ ਕਰਦੇ ਕਰਦੇ ਤੇ ਇਹਨਾਂ ਨੇ ਅ 21 ਤਰੀਕ ਨੂੰ ਨੂਨੋ ਫੜਿਆ ਤੇ ਅੱਜ 24 ਤਰੀਕ ਨੂੰ ਵਿਸ਼ਾਲ ਉਰਫ ਵਿਸ਼ੂ ਨੂੰ ਵੀ ਫੜ ਲਿਆ ਤੇ ਜਿਹੜੀ ਹੈਗੀ ਹੈ ਔਰਾਕਾਰ ਉਹ ਅ ਸਾਹਿਲ ਦੇ ਪੋਚਗੇਟਸ ਤੋਂ ਮਿਲੀ ਹੈ ਤੇ ਰੋਪੜ ਤੋਂ ਮਿਲੀ ਹੈ ਤੇ ਜਿਹੜੀ ਥਾਰ ਹੈਗੀ ਹੈ ਉਹ ਮਿਲੀ ਹੈ ਵਿਸ਼ਾਲ ਦੇ ਘਰ ਤੋਂ ਹਰੀਕੇ ਤੋਂ ਇਹ ਜਿਹੜੇ ਪੰਜ ਹੈਗੇ ਆ ਆਪਣੇ ਦੋਸ਼ੀ ਉਹਨਾਂ ਵਿੱਚੋਂ ਇੱਕ ਹੈਗੀ ਪੂਜਾ ਦਿੱਲੀ ਵਾਲੀ ਉਹ ਹਾਲੇ ਅਰੈਸਟ ਨਹੀਂ ਹੋਈ ਤੇ ਕਰਨਬੀਰ ਵੀ ਨਹੀਂ ਹੋਇਆ ਤੇ ਹਾਲੇ ਰਾਜਾ ਵੀ ਨਹੀਂ ਹੋਇਆ ਹਾਲੇ ਸਾਡੇ ਅਸੀਂ ਦੋ ਅਰੈਸਟ ਕੀਤੇ ਆ ਸਾਹਿਲਦੀਪ ਸਿੰਘ ਤੇ ਵਿਸ਼ਾਲ ਉਸ ਵਿਸ਼ੋ ਤੇ ਕਾਫੀ ਯੰਗ ਏਜ ਦੇ ਹੈਗੇ ਆ ਸਾਹਿਲ ਦੀ ਉਮਰ 19 ਸਾਲ ਹੈ ਵਿਸ਼ਾਲ ਦੀ 20 ਸਾਲ ਹੈ ਬਾਕੀ ਰਾਜੇ ਰਾਜਾ ਹੈਗਾ ਹਰੀਕੇ ਦਾ ਉਹਦੀ 25 ਸਾਲ ਹੈ ਤੇ ਕਰਨਬੀਰ ਦੀ 23 ਸਾਲ ਹੈ ਇਹ ਕ੍ਰਿਮੀਨਲ ਮਾਈਂਡੈਡ ਹੈਗੇ ਆ ਸਾਰੇ ਸਾਰਿਆਂ ਤੇ ਇੱਕ ਇੱਕ ਦੋ ਦੋ ਪਰਚੇ ਹੈਗੇ ਆ ਤੇ ਤੇ ਕਾਫੀ ਯੰਗ ਐਸ ਦੇ ਹੈਗੇ ਆ ਤੇ ਸਾਡੀ ਟੀਮਸ ਪ੍ਰੋਪਰ ਲੱਗੀਆਂ ਇਹਨਾਂ ਨੂੰ ਜਿਹੜੇ ਬਾਕੀ ਟਿੰਕ ਕਲਪਰੇਟਸ ਰਹਿ ਗਏ ਆ ਇਹਨਾਂ ਨੂੰ ਵੀ ਫਰਮ ਵਿੱਚ ਜਿਹੜੀ ਲੜਕੀ ਬਨੇਟਿਵ ਕੀ ਗਈ ਕਿਡਨੈਪਿੰਗ ਦਾ ਮੋਟਿੰਗ ਦਾ ਬੇਸਿਕਲੀ ਇਹਨਾਂ ਨੇ ਹੁਣ ਤਾਂ ਹੁਣ ਅਸੀਂ ਅਰੈਸਟ ਕੀਤੇ ਆ ਹੁਣ ਅਸੀਂ ਪੁਲਿਸ ਰਿਮਾਂਡ ਲੈ ਕੇ ਅੱਗੇ ਪੁੱਛਗਿੱਚ ਕਰਾਂਗੇ ਜੀ ਸਰ ਜਿਹੜੀ ਲੜਕੀ ਆ ਉਹਦੀ ਬੈਕਗ੍ਰਾਉਂਡ ਕੀ ਹੈ ਦੱਸੀ ਇਹਨਾਂ ਨੇ ਉਹ ਜੋ ਪਤਾ ਚੱਲੇ ਉਹ ਡਾਂਸਰ ਹੈ ਜੀ ਹਾਲੇ ਕਨਫਰਮ ਨਹੀਂ ਕਹਿ ਸਕਦੇ ਜੋ ਹਲੇ ਤੱਕ ਜੋ ਪੁੱਛ ਗਏ ਸਤੋ ਜੋ ਉਹਦੀ 35 ਸਾਲ ਪਤਾ ਚੱਲੀ ਜੀ ਹਲੇ ਵੀ ਹੈਵਨਟ ਅਰੈਸਟਡ ਹਰ ਥਾਲੇ ਜਿਨੇ ਰੈਸਟ ਕਰਕੇ ਤਾਂ ਫਿਰ ਸਹੀ ਇਹ ਪਤਾ ਚੱਲ ਜੂਗੀ ਪਰ ਜੋ ਸੰਝੋ ਪਤਾ ਚੱਲੇ 35 ਸਾਲ ਦੀ ਉਮਰ ਹੈ ਜੀ ਤੇ ਜਿਹੜੇ ਸਾਰੇ ਲੜਕੇ ਫੜੇ ਗਏ ਨੇ ਹਾਂਜੀ ਇਹਨਾਂ ਕੋ ਵੱਡੀ ਜਿਹੜੀ ਖੜੀ ਗਈ ਉਹਨਾਂ ਦੀ ਆਪਣੀ ਚੀਜ਼ਾਂ ਉਹ ਵੀ ਜਿਹੜੀ ਚੋਰੀ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ ਆਰਟੀਓ ਤੋਂ ਅਸੀਂ ਰਿਕਾਰਡ ਲੈ ਰਹੇ ਹਾਂ ਸਰਾ ਕਰਦੇ ਕੀ ਇਹ ਲੜਕੇ ਸਾਰੇ ਇਹ ਕ੍ਰਿਮੀਨਲ ਬੈਕਗਰਾਉਂਡ ਦੇ ਹੈਗੇ ਜੀ ਕਰਨਬੀਰ ਤੇ ਇੱਕ ਅੰਡੀ ਪੀਸ ਦਾ ਕੇਸ ਹੈ ਜੀ ਔਰ ਜਿਹੜਾ ਰਾਜਾ ਹਰੀਕੇਵਲਾ ਹੈਗਾ ਉੱਥੇ 307 ਦਾ ਪਰਚਾ ਪੀਓ ਵੀ ਹੈਗਾ ਜੀ ਤੇ ਆਪਣਾ 379 ਬੀ ਦੇ ਪਰਚੇ ਦੋਨਾਂ ਤੇ ਹੈ ਵਿਸ਼ਾਲ ਤੇ ਸਾਇਲਦੀਪ ਤੇ ਸਾਰੇ ਸਾਰੇ ਕੋਈ ਨਸ਼ਾ ਨੁਸ਼ਾ ਨਹੀਂ ਕਰਦੇ ਸੀ ਉਹ ਸਿਰ ਹਲੇ ਸੀ ਵੈਰੀਫਾਈ ਕਰਾਂਗੇ ਹਲੇ ਟੂ अर्ਲੀ ਟੂ ਸਰ ਇਹ ਪੜਾਈ ਵੀ ਕਰਦੇ ਕਿ ਨਹੀਂ ਜਾਂ ਮਤਲਬ ਸਿਰਫ ਨਹੀਂ ਦੇਖੋ ਅੱਦੇ ਦਾ ਭੱਜੇ ਹੀ ਹੋਏ ਆ ਦੀ ਅੱਦੇ ਭੱਜੇ ਹੋਏ ਆ ਤੇ ਉਹ ਸਭ ਨਲ ਕਰ ਲਾਂਗੇ ਜੀ ਇਹ ਫਿਰ ਸਰ ਗਰੁੱਪ ਪ੍ਰੈਸ ਦਾ ਫੋਟੋ ਕਰਦੇ ਸਨ ਇਹ ਕੋਈ ਮੈਂ ਤੁਹਾਨੂੰ ਦੁਬਾਰਾ ਬੇਨਤੀ ਕਰ ਰਿਹਾ ਹਾਂ ਕਿ ਟੋੜ ਜਾਂ ਬਣਿਆ ਤੁਹਾਨੂੰ ਮਦਦ ਟੋੜ ਜਾਂ ਬਣਿਆ ਪੜਨ ਤੋਂ ਸ਼ੁਰੂ ਕਰ ਦੇਣਾ ਰੈਡੀ ਰੋਲ ਓਕੇ ਸਾਰੇ ਚਾਰੋਂ ਮੁੰਡਿਆਂ ਤੇ ਪਰਚੇ ਹੈਗੇ ਆ ਜੀ ਤੇ ਦੋ ਜਣੇ ਦੇ 379 ਵੀ ਤੇ ਪਰਚੇ ਹੈਗੇ ਤੇ ਇੱਕ ਤੇ 300 ਦਾ ਤੇ ਇੱਕ ਤੇ ਐਨਡੀਪੀ ਇਸ ਦਾ ਹੈਗਾ ਤੇ ਸਾਰੇ ਕ੍ਰਿਮਿਨਲ ਬੈਕਗਰਾਉਂਡ ਤੇ ਹੈਗੇ ਆ ਤੇ ਸਕੂਲ ਕਾਲਜ ਦਾ ਕਿੱਥੇ ਜਾਂਦੇ ਹੋਣੇ ਆ ਜੀ ਇਹ ਲੜਕੀ ਜਿਹੜੀ ਸਰਜ ਦੱਸਦੇ ਹੋ ਪੂਜਾ ਇਹਦਾ ਕੋਈ ਬੈਕਗਰਾਉਂਡ ਕੀ ਹੈ ਦਾ ਹਲੇ ਅਸੀਂ ਅਰੈਸਟ ਨਹੀਂ ਕੀਤਾ ਉਹ ਹੁਣ ਅਸੀਂ ਸਾਹਿਲ ਤੇ ਵਿਸ਼ਾਲ ਨੂੰ ਅਰੈਸਟ ਕੀਤਾ ਹਲੇ ਅਸੀਂ ਪੁੱਛ ਕੇ ਕਰਾਂਗੇ ਜੀ ਉਹ ਕਿਵੇਂ ਨਾਲ ਐਸੋਸੀਏਟਿਡ ਹੈ ਪੂਜਾ ਇਹਨਾਂ ਦੇ ਸਰ ਚੋਨਿਆਪ ਦਾ ਲੱਗੀ ਹੋਈ ਆ ਉਹਦੇ باوجود ਵੀ ਕੱਲ ਜਿਹੜਾ ਇੱਕ ਇਨਸੀਡੈਂਟ ਹੋਇਆ ਸੀ ਜਿੰਨਾ ਲੋਕਾਂ ਨੇ ਅਸਲੇ ਨਹੀਂ ਜਨਮ ਕਰਵਾਏ ਉਹਨਾਂ ਦੇ ਖਿਲਾਫ ਕੀ ਕਾਰਵਾਈ ਕੀਤੀ ਜਾਂਦੀ ਦੇਖੋ ਅਸੀਂ ਹਰੇਕ ਨੂੰ ਅਪੀਲ ਕਰ ਰਹੇ ਹਾਂ ਕਿ ਅਸਲੇ ਜਮ੍ਹਾਂ ਕਰਾਉਣ ਦੀ ਇੱਕ ਸਾਡੀ ਕਮੇਟੀ ਵੀ ਬਣੀ ਹੈ ਜਿੱਥੇ ਕਿਸ ਨੂੰ ਕੋਈ ਖਤਰਾ ਹੈਗਾ ਹੈ ਜਾਂ ਕਿਸ ਦਾ ਕੋਈ ਬਿਜ਼ਨਸ ਹੈਗਾ ਜਿੱਥੇ ਕੈਸ਼ ਦਾ ਕੈਸ਼ ਲੈ ਕੇ ਜਾਣਾ ਪੈਂਦਾ ਉਹ ਜੇ ਕਿਸ ਨੂੰ ਲੱਗਦਾ ਕਿ ਮੈਨੂੰ ਖਤਰਾ ਹੈ ਕਿ ਪੈਸਾ ਲੁੱਟਿਆ ਜਾ ਰਿਹਾ ਹੈ ਉਹ ਦੀ ਜਾਨ ਨੂੰ ਖਤਰਾ ਹੈ ਉਹ ਸੀਪੀ ਸਾਹਿਬ ਨੂੰ ਐਪਲੀਕੇਸ਼ਨ ਦੇ ਦੇਣ ਜਾਂ ਮੈਨੂੰ ਦੇ ਦੇਣ ਉਹ ਕਮੇਟੀ ਬਣੀ ਹੈ ਉਹ ਕਮੇਟੀ ਡਿਸੀਜਨ ਲੈ ਲੇਗੀ ਤੇ ਉਸ ਆਪ ਨਾਲ ਐਗਜ਼ੈਪਸ਼ਨ ਵੀ ਅਸੀਂ ਦੇਖਦੇ ਹਾਂ ਜੀ ਸਰ ਸਰ ਸਾਹਿਬ ਤੁਸੀਂ ਕਹਿ ਰਹੇ ਹੋ ਪੈਸੇ ਦੀ ਲੈਣ ਦੇਣ ਕਰਕੇ ਇੱਕ 50000 ਤੋਂ ਵੱਧ ਜਿਹੜਾ ਕੋਈ ਲੈ ਕੇ ਜਾਂਦਾ ਉਹਦੇ ਤੇ ਪਰਚਾ ਵੀ ਦਰਜੀ ਫੀਸ ਤੇ ਜਾ ਰਹੇ ਉਹ 2000 ਵੀ ਕਰਦੇ ਨਹੀਂ ਬਿਲਕੁਲ 50000 ਤੱਕ ਤਾਂ ਹੈਗਾ ਹੀ ਆ ਜੀ ਜਿਹੜਾ ਲੀਗਲੀ ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਅਲਾਉ ਕੀਤਾ ਤੇ ਲੁੱਟ ਤਾਂ ਲੁੱਟੀ ਹੈ ਜੀ ਚਾਹੇ ਉਹ 50 ਰੁਪਏ ਦੀ ਹੋਵੇ ਚਾਹੇ 50000 ਦੀ ਹੋਵੇ ਪਰ ਜਿਨ੍ਹਾਂ ਦਾ ਕੋਈ ਪੈਟਰੋਲ ਪੰਗਲਾ ਵਲੇ ਹੈਗੇ ਕੋਈ ਜੁਐਲਰ ਹੈਗੇ ਜਿਨ੍ਹਾਂ ਕੋਲ ਕੋਈ ਕੈਸ਼ ਆ ਜਾਂਦਾ ਪਰ ਉਹ ਜਮ੍ਹਾਂ ਤੱਕ ਵਾਂਤੀ ਹੀ ਕਰਾਣਾ ਹੈ ਕੈਸ਼ ਵਾਂ ਤੇ ਬੈਂਕ ਦੀ ਪਰ ਥੋੜੀ ਦੇਰ ਲਈ ਤਾਂ ਉਹਨਾਂ ਕੋਲ ਪਿਆ ਹੁੰਦਾ ਜੀ ਤੇ ਉਸ ਸਾਬ ਨਾਲ ਸਾਡੀ ਕਮੇਟੀ ਬਣੀ ਹੈ ਤੇ ਸਾਡੇ ਆਫੀਸਰਸ ਹੈਗੇ ਆ ਏਡੀਸਪੀ ਸਾਬ੍ਹਨ ਏਸੀਪੀ ਸਾਬ੍ਹਨ ਐਸਐਚਓ ਸਾਬ੍ਹਮ ਉਹਨਾਂ ਨੂੰ ਵੀ ਅਪਲੀਕੇਸ਼ਨ ਦੇ ਦੇਣ ਉਹ ਅੱਗੇ ਕੰਸੀਡਰ ਕਰ ਲੈਣਗੇ ਸਰ ਜਿਹੜਾ ਇਹਨਾਂ ਦੀ ਪ੍ਰੈਸ ਕਾਨਫਰੈਂਸ ਕਿਤੇ ਹੋ ਰਹੀ ਚ ਵੈਪਨ ਜਿਹੜਾ ਹੈ ਸੀ ਉਹ ਵੈਪਨ ਕਿਹੜਾ ਹੈ ਪੇਪਰ ਵਾਲਾ ਹੈ ਕਿ ਵਿਦਆਉਟ ਸੀ ਜਿਹੜਾ ਕੱਲ੍ਹ ਦਾ ਪਕੜਿਆ ਉਹਨਾਂ ਨੇ ਰਜੀਤ ਦੇ ਆਪਣੇ ਗੋਲੀ ਨਹੀਂ ਹਾਲੇ ਮੈਂ ਓਮ ਨਹੀਂ ਮੈਂ ਪ੍ਰੈਸ ਕਾਨਫਰੈਂਸ ਕੀਤੀ ਠੀਕ ਹੈ ਮੈਂ